ਜੀ ਮੈਂ ਆਪਣੇ ਤਰੀਕੇ ਨਾਲ ਹੀ ਗਾਉਂਦਾ ਸੀ ਬਟ ਲੋਕਾਂ ਨੇ ਮੈਨੂੰ ਇਧਰਲੇ ਬੰਨੇ ਜੋੜ ਦਿੱਤਾ ਸਿੱਧੂ ਬਾਈ ਦੇ ਨਾਲ ਤੇ ਕਿਤੇ ਕਿਤੇ ਵਧੀਆ ਵੀ ਲੱਗਦਾ ਪਰ ਮੈਂ ਸਿੱਧੂ ਬਾਈ ਦੀ ਵਰਗਾ ਤੇ ਬਣ ਨਹੀਂ ਸਕਦਾ ਕੋਈ ਵੀ ਨਹੀਂ ਬਣ ਸਕਦਾ ਸਿੱਧੂ ਬਾਈ ਵਾਂਗ ਬਟ ਇਹ ਕੋਸ਼ਿਸ਼ ਇਹੋ ਕਰਾਂਗਾ ਕਿ ਸਿੱਧੂ ਬਾਈ ਦੇਵਾਂਗਾ ਸੱਚੀ ਸੱਚੀ ਕਲਮ ਲਿਖੀ ਹੈ ਨਾ ਗੀਤ ਸੱਚੇ ਕੱਢੀਏ ਜੋ ਅੱਜ ਕੱਲ ਹੋ ਰਿਹਾ ਹੈ ਹੈਨਾ ਦੁਨੀਆ ਦੇ ਵਿੱਚ ਅੱਜ ਦੀ ਜਨਰੇਸ਼ਨ ਜੋ ਜੋ ਕਰ ਰਹੀ ਹੈ ਸਾਰਾ ਮਤਲਬ ਜੋ ਵੀ ਹੈ ਨਾ ਤੇ ਵਧੀਆ ਲੱਗਦਾ ਲੋਕੀ ਪਿਆਰ ਕਰਦੇ ਨੇ ਹਾਂਜੀ ਆਵਾਜ਼ ਦੇਖੋ ਜੀ ਮੈਂ ਤਾਂ ਪਹਿਲਾਂ ਵੀ ਕਿਹਾ ਮੈਂ ਆਪਣੇ ਸਟਾਈਲ ਨਾਲ ਗਾਉਣਾਣਾ ਹੁਣ ਲੋਕਾਂ ਨੇ ਮੈਨੂੰ ਸਿੱਧੂ ਬਾਈ ਵਰਗੀ ਹੈ ਨਾ ਆਵਾਜ਼ ਦਾ ਕੰਪਲੀਮੈਂਟ ਦਿੱਤਾ ਤੇ ਹੁਣ ਵਧੀਆ ਵੀ ਲੱਗਦਾ ਵੀ ਸਿੱਧੂ ਬਾਈ ਵਰਗੀ ਆਵਾਜ਼ ਆ ਤੇ ਹਾਂਜੀ ਘਰ ਦੇ سپورਟ ਜੀ ਘਰ ਦੇ سپورਟ ਜੀ ਸ਼ੁਰੂ ਤੋਂ ਰਹੀ ਹੈ ਮੈਨੂੰ ਘਰਦਿਆਂ ਨੇ ਕਦੀ ਕੋਈ ਕਮੀ ਨਹੀਂ ਮਹਿਸੂਸ ਹੋਣ ਦਿੱਤੀ ਮੀਡਲ ਕਲਾਸ ਫੈਮਿਲੀ ਜਿਹਾ ਮੈਂ ਬਟ ਕਿਤੇ ਕਿਤੇ ਲੱਗਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਏਮ ਦੇ ਇਹ ਜਿਹੜਾ ਏਮ ਮੇਰਾ ਸਿੰਗਿੰਗ ਨਾਲ ਸਕਸੈਸਫੁਲ ਹੋਵਾ ਤੇ ਘਰ ਦੇ ਨਾਮ ਰੋਸ਼ਨ ਕਰਾਂ ਗੋਣ ਦਾ ਸ਼ੌਂਕ ਜੀ ਮੈਨੂੰ ਸ਼ੁਰੂ ਤੋਂ ਪਿਆ ਸੀ ਜਦੋਂ ਮੈਂ 6th 7th ਕਲਾਸ ਚ ਪੜਦਾ ਸੀ ਉਦੋਂ ਤੋਂ ਸਕੂਲ ਟਾਈਮ ਚ ਪਰਫਾਰਮ ਕਰਦਾ ਰਿਹਾ ਮੈਂ ਤੇ ਉਦੋਂ ਤੋਂ ਹੀ ਸ਼ੌਂਕ ਜੀ ਗਾਉਣ ਦਾ ਹਾਂਜੀ ਹਾਂਜੀ ਉਸਤਾਦ ਜੀ ਮੇਰੇ ਸ਼ੁਰੂ ਤੋਂ ਹੀ ਇੱਕ ਉਸਤਾਦ ਜੀ ਪਹਿਲਾਂ ਹੁੰਦੇ ਸੀ ਤੇ ਉਹ ਹੁਣ ਇੱਥੇ ਨਹੀਂ ਹੈਗੇ ਤੇ ਹੁਣ ਉਦਾਂ 2-3 ਸਾਲ ਹੋ ਗਏ ਨੇ ਮੈਂ ਸ਼ਸ਼ੀ ਕਾਨ ਸਰ ਕੋ ਸਿੱਖਣਾ ਬਟਾਲੇ ਦੇ ਵਿੱਚ ਤੇ ਵਧੀਆ ਸਰ ਸਿਕਾਉਂਗੇ ਨੇ ਬਹੁਤ ਸਟੋਰੀ ਕਰਦੇ ਨੇ ਪਿਆਰ ਕਰਦੇ ਨੇ ਸਰ ਤੇ ਖੇਤੀਬਾੜੀ ਕਰਦੇ ਕਰਦੇ ਨਾਲ ਗਾਣੇ ਵੀ ਆ ਜਾਂਦੇ ਹਾਂਜੀ ਗਾਣੇ ਤਾਂ ਹੁਣ ਸਾਡੇ ਖੂਨ ਵਿੱਚ ਨੇ ਤੇ ਵਧੀਆ ਲੰਦਾ ਇਹ ਗਾਣੇ ਗੁੰਗਨੋਣਾ ਤੇ ਇਦਾਂ ਹੀ ਬਸ ਫਿਰ ਸੋਮ ਹੋ ਜੇ ਕੋਈ ਦਿੱਤੋਂ ਮਸ਼ਹੂਰ ਹੋਏ ਜ਼ਿਆਦਾ ਹਉ ਮੈਨੂੰ ਦਰਸੇ ਲਾਦਾ ਉਸੇ ਵੇਲੇ ਹੋ ਜਾਣਾ ਹਉ ਮੈਨੂੰ ਦਰਸੇ ਲਾਦਾ ਉਸੇ ਵੇਲੇ ਹੋ ਜਾਣਾ ਜਦ ਤੱਕ ਜਬ ਸਹਬਾ ਨੂੰ ਮੈਂ ਸੀ ਨੈਣਾਂ ਨਾਲ ਲਾਇਆ ਜਦ ਕਿ ਜਦ ਸਹੇਵਾ ਨੂੰ ਮੈਂ ਸੀ ਨੈਣਾਂ ਨਾਲ ਲਾਇਆ ਓ ਬੱਕੀਏ ਹਵਾ ਦੇ ਨਾਲ ਤਰਾ ਦੇ ਤੂੰ ਅੱਜ ਗੱਲਾਂ ਨਹੀਂ ਬੱਕੀਏ ਹਵਾ ਦੇ ਨਾਲ ਤਰਾ ਦੇ ਤੂੰ ਅੱਜ ਗੱਲਾਂ ਨਹੀਂ ਜੱਟੀ ਮਰ ਜੂਗੀ ਜੇ ਮੈਂ ਨਜ਼ਰੀਨਾ ਆਵਾ ਜੱਟੀ ਮਰ ਜੂਗੀ ਜੇ ਮਾਏ ਨਜ਼ਰੀਨਾ ਆ ਬਜਰੇ ਦਾ ਸ਼ੌਕ ਆ ਜਿਹੜੇ ਘਰ ਦਾ ਪਰ ਤੁਹਾਨੂੰ ਆਪੇ ਪੈ ਗਿਆ ਹੈ ਹਾਂਜੀ ਦੂਜਾ ਲੋਕਾਂ ਦੀ ਕੋਰ ਜਿਹੜੀ ਤੁਸੀਂ ਬਾਹਰ ਜਾਂਦੇ ਲੋਕੀ ਦੀ ਮੰਗ ਨਾਲ ਕੋਈ ਕੁਝ ਵਾਇਰ ਕਰਾ ਹਾਂਜੀ ਜੀ ਜੀ ਬਹੁਤ ਡਿਮਾਂਡ ਆਉਂਦੀ ਹੈ ਹੁਣ ਜਦ ਦਾ ਵਾਇਰਲ ਮਾਲਾ ਮੋਟਾ ਹੋਇਆ ਵਾ ਤੇ ਲੋਕੀ ਪਿਆਰ ਕਰਦੇ ਨੇ ਸਾਰੇ ਕਿ ਸਿੱਧੂ ਬਾਈ ਦਾ ਗਾਣਾ ਸੁਣਾ ਤੇ ਫਿਰ ਸਾਰਿਆਂ ਦਾ ਮਾਨ ਰੱਖਣਾ ਪੈਂਦਾ ਹੈ ਹਨਾ ਤੇ ਖੜੇ ਵਗੈਰਾ ਤੇ ਵੀ ਜਾਂਦੇ ਜਿੱਥੇ ਔਖਾਲੇ ਜਿੱਥੇ ਕਿਤੇ ਮੌਕਾ ਮਿਲੇ ਲਾਗੇ ਜਾ ਕੇ ਸੱਭਿਆਚਾਰਕ ਕੋਈ ਹੁੰਦਾ ਮੇਲਾ ਹੁੰਦਾ ਤੇ ਮੈਂ ਜਰੂਰ ਪਰਫਾਰਮ ਕਰਦਾ ਉਥੇ ਜਿੱਥੇ ਮੈਨੂੰ ਮੌਕਾ ਮਿਲੇ ਅਗਲਾ ਸੁਪਨਾ ਇਹ ਹੈ ਜੀ ਕਿ ਮੈਂ ਜਲਦੀ ਤੋਂ ਜਲਦੀ ਹੋਰ ਲੋਕਾਂ ਦੇ ਸਾਹਮਣੇ ਆਵਾਂ ਆਪਣਾ ਆਪਣਾ ਪੰਜਾਬ ਦਾ ਨਾਮ ਰੋਸ਼ਨ ਕਰਾਂ ਆਪਣੀ ਪੱਗ ਦਾ ਨਾਮ ਰੋਸ਼ਨ ਕਰਾਂ ਤੇ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਾਂ ਇੱਕ ਮਾਂ ਵਾਲਾ ਗੀਤ ਸੀ ਸਿੱਧੂ ਬਾਈ ਦਾ ਹਾਂਜੀ ਜਰੂਰ ਜੀ ਕਦ ਸੂਰਜ ਵਾਂਗੂ ਤਪਦਾ ਹੈ ਸੂਰਜ ਵਾਂਗੂ ਤਪਦਾ ਕਦੇ ਸ਼ਾਂਤ ਸਵੇਰੇ ਵਰਗਾ ਆ ਮਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਮਾ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਕਦੇ ਸੂਰਜ ਵਾਂਗੂ ਤਪਦਾ ਹਾਂ